ਅੱਜ ਚਾਰ ਸਤੰਬਰ ਦੀ ਜਿਹੜੀ ਅਸੀਂ ਨਵੀਂ ਅਪਡੇਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਘੱਗਰ ਦਰਿਆ ਦੀ। ਘੱਗਰ ਦਰਿਆ ਦੇ ਪਾਣੀ ਦਾ ਅਸੀਂ ਤੁਹਾਨੂੰ ਲੈਵਲ ਦੱਸਾਂਗੇ, ਜਿਹੜੀ ਸਾਡੀ ਅੱਜ ਗਰਾਊਂਡ ਜ਼ੀਰੋ ਦੀ ਰਿਪੋਰਟ ਆ ਉਸ ਬਾਰੇ ਗੱਲ ਕਰਾਂਗੇ। ਪੰਚਕੂਲਾ ਡੇਰਾਬੱਸੀ ਦੇ ਵਿੱਚੋਂ ਜਿਹੜਾ ਇਹ ਘੱਗਰ ਦਰਿਆ ਜਾਂਦਾ, ਉਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਾਸਟ ਜਿਹੜੀ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀਗੀ ਦੋ ਸਤੰਬਰ ਸਵੇਰੇ ਛੇ ਵਜੇ ਦੀ ਦਿੱਤੀ ਸੀਗੀ, ਤੇ ਹੁਣ ਅੱਜ ਦੀਆਂ ਜਿਹੜੀਆਂ ਤਾਜ਼ਾ ਤਸਵੀਰਾਂ ਨੇ ਚਾਰ ਸਤੰਬਰ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਬਹੁਤ ਘੱਟ ਹੋ ਗਿਆ। ਦੇਖੋ, ਪਾਣੀ ਦਾ ਲੈਵਲ ਥੱਲੇ ਤਾਂ ਆਇਆ ਪਰ ਸਪੀਡ ਨਹੀਂ ਘਟੀ, ਉਸੇ ਸਪੀਡ ਦੇ ਨਾਲ ਪਾਣੀ ਚੱਲ ਰਿਹਾ ਹੈ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਤੁਸੀਂ ਦੇਖ ਵੀ ਸਕਦੇ ਹੋ ਕਿ ਜਿਹੜੇ ਆਸੇ-ਪਾਸੇ ਦਰਖਤ ਨੇ ਜਾਂ ਜਿਹੜੇ ਬੂਟੇ ਆਪਾਂ ਛੋਟੇ-ਮੋਟੇ ਕਹਿ ਸਕਦੇ ਹਾਂ, ਉਹਨਾਂ ਦੇ ਉੱਤੋਂ ਦੀ ਪਾਣੀ ਸੀ, ਤੇ ਹੁਣ ਉਹ ਜਿਹੜੇ ਦਰਖਤ ਨੇ ਉਹ ਲੰਮੇ ਪਏ ਹੋਏ ਨੇ ਕਿਉਂਕਿ ਪਾਣੀ ਉਹਨਾਂ ਦੇ ਉੱਤੋਂ ਨਿਕਲ ਕੇ ਧਾਰ ਦੇ ਵਿੱਚ ਆ ਗਿਆ। ਪਾਣੀ ਦਾ ਲੈਵਲ ਘੱਟ ਹੋ ਗਿਆ ਪਰ ਪਾਣੀ ਦਾ ਜਿਹੜਾ ਬਹਾਵ ਆ ਉਹ ਸੇਮ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਮੁਬਾਰਕਪੁਰ ਪੁਲ ਦੀਆਂ ਤਸਵੀਰਾਂ ਤੋਂ। ਜਿਹੜੀ ਅਸੀਂ ਤੁਹਾਨੂੰ ਦੋ ਸਤੰਬਰ ਨੂੰ ਪਹਿਲਾਂ ਤਸਵੀਰਾਂ ਦਿਖਾਈਆਂ ਸੀਗੀਆਂ, ਉਹਨਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਾਣੀ ਪੁਲ ਦੇ ਉੱਪਰ ਤੋਂ ਨਿਕਲ ਰਿਹਾ ਹੈ, ਪਰ ਅੱਜ ਦੀਆਂ ਜਿਹੜੀਆਂ ਤਾਜ਼ੀਆਂ ਤਸਵੀਰਾਂ ਨੇ ਪਾਣੀ ਪੁਲ ਤੋਂ ਥੱਲੇ ਦੀ ਜਾ ਰਿਹਾ ਹੈ। ਪਾਣੀ ਦਾ ਲੈਵਲ ਘੱਟ ਹੋਇਆ ਪਰ ਪਾਣੀ ਬੰਦ ਨਹੀਂ ਹੋਇਆ, ਜਾਂ ਫਿਰ ਇਹ ਨਹੀਂ ਕਹਿ ਸਕਦੇ ਕਿ ਜਿਹੜੀ ਉਹਦੀ ਸਪੀਡ ਸੀਗੀ ਉਹ ਘੱਟ ਹੋਈ ਹੈ, ਸੇਮ ਸਪੀਡ ਦੇ ਨਾਲ ਪਾਣੀ ਚੱਲ ਰਿਹਾ ਹੈ। ਸੋ ਘੱਗਰ ਦਰਿਆ ਪੰਜਾਬ ਦੇ ਵਿੱਚੋਂ ਹੁੰਦਾ ਹਰਿਆਣੇ ਦੇ ਵਿੱਚ ਜਿਹੜੇ ਵੀ ਇਲਾਕਿਆਂ ਦੇ ਵਿੱਚੋਂ ਜਾਂਦਾ, ਸਾਰੇ ਹੀ ਲੋਕ ਘੱਗਰ ਦਰਿਆ ਦੇ ਬੰਨ ਤੇ ਪਹਿਰਾ ਦੇ ਰਹੇ ਨੇ ਕਿਉਂਕਿ ਆਪਣੀ ਸੁਰੱਖਿਆ ਆਪਣੇ ਹੱਥ ਆ। ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਦੋ ਦਿਨ ਪਹਿਲਾਂ ਦੀਆਂ ਤਸਵੀਰਾਂ ਦਿਖਾਈਆਂ ਸੀ, ਉਸ ਤਰੀਕੇ ਨਾਲ ਜੇ ਆਪਾਂ ਗੱਲ ਕਰੀ ਕਿ ਹੁਣ ਪਾਣੀ ਦਾ ਬਹਾਵ ਤੇ ਜ਼ਿਆਦਾ ਹੈ, ਪਰ ਜਿਸ ਤਰੀਕੇ ਨਾਲ ਮੀਂਹ ਬੰਦ ਨਹੀਂ ਹੋ ਰਿਹਾ, ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਤੇ ਆਪਾਂ ਕੁਝ ਨਹੀਂ ਕਹਿ ਸਕਦੇ, ਪਾਣੀ ਜ਼ਿਆਦਾ ਵੀ ਹੋ ਸਕਦਾ ਹੈ। ਸੋ ਸਰਸੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਸਾਨੂੰ ਕਾਲ ਤੇ ਮੈਸੇਜਸ ਆ ਰਹੇ ਨੇ ਕਿ ਜਿਹੜਾ ਉੱਥੇ ਹੁਣ ਘੱਗਰ ਦਰਿਆ ਦਾ ਪਾਣੀ ਹੈ ਉਹ ਕਾਫੀ ਜ਼ਿਆਦਾ ਹੈ, ਆਪਾਂ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਕਹਿ ਸਕਦੇ ਹਾਂ। ਪਰ ਇਹ ਚੀਜ਼ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਹਾਂ, ਕਿਉਂਕਿ ਜਿਹੜੀ ਸਾਡੀ ਦੋ ਸਤੰਬਰ ਦੀ ਰਿਪੋਰਟ ਸੀ, ਜਿਹੜਾ ਉਹ ਪਾਣੀ ਦੀ ਸਪੀਡ ਸੀ, ਲੈਵਲ ਆ, ਉਹ ਹੁਣ ਸਰਸੇ ਦੇ ਵਿੱਚ ਜਿਹੜਾ ਘੱਗਰ ਦਰਿਆ ਆ ਉਸ ਇਲਾਕਿਆਂ ਦੇ ਵਿੱਚ ਉਹ ਪਾਣੀ ਉਸ ਲੈਵਲ ਦਾ ਹੈਗਾ, ਕਿਉਂਕਿ ਜਿਹੜਾ ਆਪਾਂ ਪੰਚਕੂਲਾ ਡੇਰਾਬੱਸੀ ਦੇ ਘੱਗਰ ਦਰਿਆ ਦੀ ਆਪਾਂ ਡਿਸਟੈਂਸ ਕਹਿ ਸਕਦੇ ਹਾਂ ਸਰਸੇ ਤੱਕ ਤਿੰਨ ਸੌ ਕਿਲੋਮੀਟਰ ਦਾ ਹੈਗਾ। ਦੋ ਦਿਨਾਂ ਦੇ ਵਿੱਚ ਵਿੱਚ ਉਹ ਪਾਣੀ ਦਾ ਲੈਵਲ ਤੇ ਸਪੀਡ ਹੁਣ ਉੱਥੇ ਪਹੁੰਚਿਆ, ਪਰ ਦੋ ਦਿਨਾਂ ਬਾਅਦ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜੀ ਰਾਹਤ ਦੀ ਖਬਰ ਉਹੀ ਇਹੀ ਆਏਗੀ, ਕਿਉਂਕਿ ਜਿਹੜੀ ਅੱਜ ਅਸੀਂ ਤੁਹਾਨੂੰ ਤਾਜ਼ਾ ਰਿਪੋਰਟ ਦੇ ਰਹੇ ਹਾਂ, ਸੋ ਅੱਜ ਜਿਹੜਾ ਚਾਰ ਸਤੰਬਰ ਦਾ ਪਾਣੀ ਦਾ ਲੈਵਲ ਪੰਚਕੂਲਾ ਤੇ ਡੇਰਾਬੱਸੀ ਦਾ, ਇਹ ਤੁਹਾਨੂੰ ਦੋ ਦਿਨ ਬਾਅਦ ਦੇਖਣ ਨੂੰ ਮਿਲੇਗਾ। ਸੋ ਕਿਤੇ ਨਾ ਕਿਤੇ ਆਪਾਂ ਇਹ ਉਮੀਦ ਕਰ ਸਕਦੇ ਹਾਂ ਕਿ ਦੋ ਦਿਨ ਬਾਅਦ ਸਰਸੇ ਜ਼ਿਲ੍ਹੇ ਦੇ ਵਿੱਚ ਵੀ ਘੱਗਰ ਦਰਿਆ ਦਾ ਜਿਹੜਾ ਲੈਵਲ ਆ ਪਾਣੀ ਦਾ ਉਹ ਕਾਫੀ ਹੱਦ ਤੱਕ ਘੱਟ ਹੋ ਜਾਏਗਾ। ਸਪੀਡ ਦੀ ਗੱਲ ਨਹੀਂ ਕਰ ਸਕਦੇ ਹੈਗੇ ਕਿਉਂਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸੇਮ ਸਪੀਡ ਤੇ ਪਾਣੀ ਚੱਲ ਰਿਹਾ ਹੈਗਾ, ਪਰ ਲੈਵਲ ਜ਼ਰੂਰ ਘੱਟ ਹੋ ਜਾਏਗਾ। ਸੋ ਜਿਹੜੀਆਂ ਅਸੀਂ ਪਹਿਲਾਂ ਦੋ ਸਤੰਬਰ ਦੀਆਂ ਵੀਡੀਓ ਦਿਖਾਈਆਂ ਸੀਗੀਆਂ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬਾਰਾਂ ਫੁੱਟ ਘੱਗਰ ਦੇ ਪਾਣੀ ਦੇ ਨਾਲ ਆਪਾਂ ਕਹਿ ਸਕਦੇ ਕਿ ਮਿੱਟੀ ਖੁਰ ਗਈ ਸੀਗੀ ਪਾਣੀ ਦੇ ਨਾਲ, ਜਿਹੜਾ ਮੋੜ ਪੈਂਦਾ ਸੀਗਾ ਤੇ ਲੋਕਾਂ ਦੇ ਵੱਲੋਂ ਮਿੱਟੀ ਦੇ ਗੱਟੇ ਭਰ ਭਰ ਕੇ ਇਸ ਮੋੜ ਨੂੰ ਭਰ ਦਿੱਤਾ ਗਿਆ, ਕਿਉਂਕਿ ਬਿਲਕੁਲ ਇਹ ਘੱਗਰ ਦਰਿਆ ਦਾ ਜਿਹੜਾ ਮੋੜ ਹੈ ਇਹ ਕੂਹਣੀ ਮੋੜ ਆਉਂਦਾ ਸੀ, ਸੋ ਇਸ ਨੂੰ ਚੰਗੀ ਤਰ੍ਹਾਂ ਭਰ ਦਿੱਤਾ ਗਿਆ। ਤੇ ਜਿਹੜੀਆਂ ਹੁਣ ਸਾਡੀਆਂ ਅੱਜ ਦੀਆਂ ਇਹ ਤਸਵੀਰਾਂ ਨੇ, ਇਹਨਾਂ ਦੋਵਾਂ ਤਸਵੀਰਾਂ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਦੋ ਤਸਵੀਰਾਂ, ਦੋ ਵੀਡੀਓ ਅਸੀਂ ਇਸ ਟਾਈਮ ਸਕਰੀਨ ਤੇ ਚਲਾ ਰਹੇ ਹਾਂ, ਤੁਸੀਂ ਇਹਨਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਦੋ ਸਤੰਬਰ ਨੂੰ ਕਿੰਨਾ ਲੈਵਲ ਸੀ ਪਾਣੀ ਦਾ ਤੇ ਅੱਜ ਲੈਵਲ ਕਿੰਨਾ ਹੈ। ਸੋ ਜਿਹੜਾ ਦੋ ਸਤੰਬਰ ਨੂੰ ਸੀਗਾ ਉਹ ਅੱਜ ਘੱਗਰ ਦਰਿਆ ਦਾ ਜਿਹੜਾ ਪਾਣੀ ਉਹ ਸਰਸੇ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਹੈ। ਉਸ ਚੀਜ਼ ਕਰਕੇ ਥੋੜਾ ਜਿਹਾ ਆਪਾਂ ਕਹਿ ਸਕਦੇ ਹਾਂ ਕਿ ਪਰ ਜਿਹੜੀਆਂ ਅੱਜ ਦੀਆਂ ਤਸਵੀਰਾਂ ਨੇ, ਉਹਨਾਂ ਤਸਵੀਰਾਂ ਨੂੰ ਤੁਸੀਂ ਅਗਲੇ ਦੋ ਦਿਨਾਂ ਦੇ ਵਿੱਚ ਸਰਸੇ ਜ਼ਿਲ੍ਹੇ ਦੇ ਵਿੱਚ ਵੀ ਸਾਨੂੰ ਇਹ ਤਸਵੀਰਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜੇ ਇੱਥੇ ਲੈਵਲ ਘੱਟ ਹੋ ਗਿਆ ਤੇ ਸਰਸੇ ਜ਼ਿਲ੍ਹੇ ਦੇ ਵਿੱਚ ਵੀ ਜ਼ਰੂਰ ਪਾਣੀ ਦਾ ਲੈਵਲ ਦੋ ਦਿਨਾਂ ਤੱਕ ਸੱਤ ਤਰੀਕ ਤੱਕ ਅਸੀਂ ਉਮੀਦ ਕਰਦੇ ਹਾਂ ਕਿ ਘੱਟ ਹੋ ਜਾਏਗਾ। ਸੋ ਇੱਕ ਜ਼ਰੂਰੀ ਸੂਚਨਾ ਇਹ ਹੈ ਕਿ ਇਸ ਚੀਜ਼ ਨੂੰ ਸਾਨੂੰ ਜ਼ਿਆਦਾ ਸੁਖਾਲਾ ਲੈਣ ਦੀ ਲੋੜ ਨਹੀਂ ਹੈਗੀ ਕਿ ਇੱਥੇ ਜੇ ਪਾਣੀ ਦਾ ਲੈਵਲ ਘੱਟ ਹੋ ਗਿਆ ਤੇ ਹੁਣ ਉੱਥੇ ਵੀ ਘੱਟ ਹੋ ਜਾਏਗਾ ਜਾਂ ਫਿਰ ਅਸੀਂ ਹੁਣ ਬੰਨਾਂ ਤੇ ਪਹਿਰਾ ਦੇਣਾ ਘੱਟ ਬੰਦ ਕਰ ਦਈਏ। ਬਿਲਕੁਲ ਜਿਸ ਤਰ੍ਹਾਂ ਤੁਸੀਂ ਬੰਨਾਂ ਤੇ ਪਹਿਰਾ ਦੇ ਰਹੇ ਹੋ, ਤੁਹਾਨੂੰ ਉਸ ਪਹਿਰੇ ਨੂੰ ਜਾਰੀ ਰੱਖਣਾ ਚਾਹੀਦਾ ਹੈ, ਕਿਉਂਕਿ ਮੌਸਮ ਦਾ ਕੁਝ ਨਹੀਂ ਪਤਾ। ਲਗਾਤਾਰ ਇੱਥੇ ਵੀ ਬਾਰਿਸ਼ਾਂ ਹੋ ਰਹੀਆਂ ਨੇ, ਪਿੱਛੇ ਵੀ ਹੋ ਰਹੀਆਂ ਨੇ, ਤੇ ਜੇ ਪਿੱਛੇ ਬਾਰਿਸ਼ਾਂ ਘੱਟ ਨਾ ਹੋਈਆਂ ਤੇ ਪਾਣੀ ਦਾ ਲੈਵਲ ਹੋਰ ਹੋ ਸਕਦਾ ਹੈ। ਸੋ ਇਸ ਕਰਕੇ ਆਪਣੀ ਸੁਰੱਖਿਆ ਤੁਹਾਡੀ ਆਪਣੇ ਹੱਥ ਆ, ਬੰਨਾਂ ਤੇ ਜਿਵੇਂ ਤੁਸੀਂ ਪਹਿਰਾ ਦੇ ਰਹੇ ਹੋ ਉਵੇਂ ਹੀ ਪਹਿਰਾ ਦਿੰਦੇ ਰਹੋ।